ਮਜ਼ੇਦਾਰ ਪਹੇਲੀ, ਹਰ ਕੋਈ ਮੇਰੇ ਨਾਮ ਤੋਂ ਡਰਦਾ ਹੈ ਤੇ ਮੇਰੇ ਲਈ ਸਖ਼ਤ ਮਿਹਨਤ ਕਰਦਾ ਹੈ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਪ੍ਰੀਖਿਆ। ਦੂਸਰੀ ਪਹੇਲੀ, ਹਰਾ ਚੋਰ ਲਾਲ ਘਰ, ਕਾਲਾ ਸ਼ੈਤਾਨ ਇਸ ਵਿੱਚ ਬੈਠਾ ਹੈ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਤਰਬੂਜ। ਤੀਸਰੀ ਪਹੇਲੀ, ਜਿੰਨਾ ਤੁਸੀਂ ਅੱਗੇ ਵਧੋਗੇ, ਓਨਾ ਹੀ ਪਿੱਛੇ ਛੱਡੋਗੇ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਕਦਮ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਬੰਦ ਕਰ ਸਕਦੇ ਹਾਂ ਪਰ ਖੋਲ੍ਹ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਅਲਾਰਮ। ਪੰਜਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਮਰਦ ਲੁਕਾਉਂਦੇ ਹਨ, ਔਰਤਾਂ ਦਿਖਾਉਂਦੀਆਂ ਹਨ? ਦੱਸੋ। ਇਸ ਦਾ ਸਹੀ ਜਵਾਬ ਹੈ ਪਰਸ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਬਿਨਾਂ ਲੱਤਾਂ ਦੇ ਲਗਾਤਾਰ ਚੱਲਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਘੜੀ। ਸੱਤਵੀਂ ਪਹੇਲੀ, ਉਹ ਕਿਹੜਾ ਦਾਨ ਹੈ ਜੋ ਅਮੀਰ ਤੇ ਗਰੀਬ ਦੋਵੇਂ ਕਰ ਸਕਦੇ ਹਨ? ਇਸ ਦਾ ਸਹੀ ਜਵਾਬ ਹੈ ਅੰਗਦਾਨ। ਅੱਠਵੀਂ ਪਹੇਲੀ, ਮੈਨੂੰ ਦੱਸੋ ਕਿ ਕੋਈ ਬਹਾਦਰ ਯੋਧਾ ਹੈ ਜੋ ਗੀਤ ਗਾਉਣ ਤੋਂ ਬਾਅਦ ਤੀਰ ਚਲਾਉਂਦਾ ਹੈ। ਦੱਸੋ।
ਇਸ ਦਾ ਸਹੀ ਜਵਾਬ ਹੈ ਮੱਛਰ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਮੁੰਡੇ ਆਪਣੇ ਮਾਪਿਆਂ ਨੂੰ ਦੇ ਸਕਦੇ ਹਨ ਪਰ ਕੁੜੀਆਂ ਨਹੀਂ? ਇਸ ਦਾ ਸਹੀ ਜਵਾਬ ਹੈ ਅਰਥੀ ਨੂੰ ਕੰਧਾ। 10ਵੀਂ ਪਹੇਲੀ, ਮੈਂ ਪਾਣੀ ਤੋਂ ਬਿਨਾਂ ਮਰ ਜਾਂਦਾ ਹਾਂ। ਮੈਂ ਖਾਣਾ ਨਹੀਂ ਖਾਂਦਾ, ਪਰ ਮੈਂ ਸਭ ਕੁਝ ਚਬਾ ਲੈਂਦਾ ਹਾਂ। ਮੈਨੂੰ ਦੱਸੋ ਕਿ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਅੱਗ। 11ਵੀਂ ਪਹੇਲੀ, ਮੇਰੇ ਕੋਲ ਖੰਭ ਨਹੀਂ ਹਨ, ਪਰ ਮੈਂ ਯਾਤਰਾ ਕਰਦਾ ਹਾਂ। ਮੇਰੀਆਂ ਅੱਖਾਂ ਨਹੀਂ ਹਨ, ਪਰ ਮੈਂ ਰੋਂਦਾ ਹਾਂ। ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਬੱਦਲ। 12ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਗਰਮੀ ਤੋਂ ਡਰਦੀ ਹੈ ਪਰ ਤੋੜਨ 'ਤੇ ਟੁੱਟ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਬਰਫ਼। 13ਵੀਂ ਪਹੇਲੀ, ਮੇਰੇ ਚਾਰ ਪੈਰ ਹਨ, ਪਰ ਮੈਂ ਤੁਰ ਨਹੀਂ ਸਕਦਾ। ਲੋਕ ਮੇਰੇ ਉੱਤੇ ਬੈਠ ਕੇ ਖੁਸ਼ ਹਨ। ਇਸ ਦਾ ਸਹੀ ਜਵਾਬ ਹੈ ਕੁਰਸੀ।
14ਵੀਂ ਪਹੇਲੀ, ਮੈਂ ਇੱਕ ਕਮਰਾ ਹਾਂ ਜਿਸ ਦਾ ਨਾ ਕੋਈ ਦਰਵਾਜ਼ਾ ਹੈ, ਨਾ ਕੋਈ ਖਿੜਕੀ, ਨਾ ਕੋਈ ਛੱਤ, ਨਾ ਹੀ ਕੋਈ ਸਵਾਲ ਹੈ। ਮੈਨੂੰ ਦੱਸੋ ਕਿ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਮਸ਼ਰੂਮ। 15ਵੀਂ ਪਹੇਲੀ, ਜੇ ਤੁਸੀਂ ਮੈਨੂੰ ਰੱਖਦੇ ਹੋ ਤਾਂ ਤੁਸੀਂ ਮੈਨੂੰ ਸਾਂਝਾ ਕਰਨਾ ਚਾਹੋਗੇ। ਇੱਕ ਵਾਰ ਜਦੋਂ ਤੁਸੀਂ ਮੈਨੂੰ ਸਾਂਝਾ ਕਰ ਲੈਂਦੇ ਹੋ ਤਾਂ ਤੁਸੀਂ ਮੈਨੂੰ ਗੁਆ ਦਿੰਦੇ ਹੋ। ਮੈਨੂੰ ਦੱਸੋ ਮੈਂ ਕੀ ਹਾਂ?
ਇਸ ਦਾ ਸਹੀ ਜਵਾਬ ਹੈ ਇੱਕ ਰਹੱਸ। 16ਵੀਂ ਪਹੇਲੀ। ਮੇਰੇ ਕੋਲ ਪਹਾੜ ਹਨ, ਮੇਰੇ ਕੋਲ ਪਾਣੀ ਹੈ, ਪਰ ਮੈਂ ਨਾ ਤਾਂ ਕੋਈ ਜਗ੍ਹਾ ਹਾਂ, ਨਾ ਹੀ ਕੋਈ ਚੀਜ਼। ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਨਕਸ਼ਾ। 17ਵੀਂ ਪਹੇਲੀ। ਮੈਂ ਸਵੇਰੇ ਜਲਦੀ ਪੈਦਾ ਹੁੰਦਾ ਹਾਂ, ਮੈਂ ਸਾਰਾ ਦਿਨ ਜਿਉਂਦਾ ਹਾਂ ਤੇ ਜਦੋਂ ਸੂਰਜ ਡੁੱਬਦਾ ਹੈ ਤਾਂ ਮੈਂ ਮਰ ਜਾਂਦਾ ਹਾਂ। ਮੈਨੂੰ ਦੱਸੋ ਕਿ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। 18ਵੀਂ ਪਹੇਲੀ। ਮੈਂ ਇੰਨਾ ਹਾਂ ਕਿ ਜਦੋਂ ਮੇਰੀ ਪੂਛ ਦੇ ਵਿੱਚ ਇੰਨੇ ਛੇਕ ਹੋ ਜਾਂਦੇ ਹਨ, ਤਾਂ ਮੈਂ ਜਿੰਨਾ ਜ਼ਿਆਦਾ ਕੰਮ ਕਰਦਾ ਹਾਂ, ਓਨਾ ਹੀ ਘੱਟ ਹੁੰਦਾ ਜਾਂਦਾ ਹਾਂ। ਇਸ ਦਾ ਸਹੀ ਜਵਾਬ ਹੈ ਸੂਈ ਧਾਗਾ। 19ਵੀਂ ਪਹੇਲੀ। ਇੱਕ ਆਦਮੀ 8 ਦਿਨ ਬਿਨਾਂ ਨੀਂਦ ਕਿਵੇਂ ਰਹਿ ਸਕਦਾ ਹੈ? ਦੱਸੋ। ਇਸ ਦਾ ਸਹੀ ਜਵਾਬ ਹੈ ਕਿਉਂਕਿ ਉਹ ਰਾਤ ਨੂੰ ਸੌਂਦਾ ਹੈ।